ਕਾਰ ਦੀ ਡਿੱਕੀ ਵਿੱਚੋਂ ਮਿਲੀ ਹੋਈ ਇਹ ਲਾਸ਼ ਇੰਨੀ ਬੁਰੀ ਤਰ੍ਹਾਂ ਨਾਲ ਜਲ ਚੁੱਕੀ ਸੀ ਕਿ ਇਸ ਦੇ ਉੱਪਰ ਕੋਈ ਕੱਪੜਾ ਤੱਕ ਵੀ ਮੌਜੂਦ ਨਹੀਂ ਸੀ। ਪਰ ਲਾਸ਼ ਦੀ ਪੋਜੀਸ਼ਨ ਨੂੰ ਦੇਖ ਕੇ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ ਇਸ ਦੇ ਹੱਥ ਪੈਰ ਬੰਨੇ ਗਏ ਹੋਣ, ਪਰ ਜਿਸ ਚੀਜ਼ ਨਾਲ ਬੰਨੇ ਗਏ ਸੀ, ਇੰਨੀ ਜ਼ਿਆਦਾ ਅੱਗ ਹੋਣ ਕਰਕੇ ਉਹ ਰੱਸੀ ਵੀ ਸਾਰੀ ਬਿਲਕੁਲ ਜਲ ਚੁੱਕੀ ਸੀ। ਇਸ ਲਾਸ਼ ਨੂੰ ਆਇਡੈਂਟੀਫਾਈ ਕਰਨ ਦੇ ਲਈ ਪੁਲਿਸ ਕਾਰ ਨੂੰ ਹੋਰ ਚੰਗੇ ਤਰੀਕੇ ਨਾਲ ਚੈੱਕ ਕਰਦੀ ਹੈ, ਪਰ ਉਹਨਾਂ ਨੂੰ ਕਾਰ ਦੇ ਵਿੱਚੋਂ ਨਾ ਤਾਂ ਕੋਈ ਐਸਾ ਆਈਡੀ ਕਾਰਡ ਮਿਲਦਾ ਹੈ ਜਾਂ ਕੋਈ ਹੋਰ ਐਵੀਡੈਂਸ ਮਿਲਦਾ ਹੈ ਕਿ ਉਹ ਇਸ ਲਾਸ਼ ਦੀ ਪਹਿਚਾਣ ਕਰ ਪਾਉਂਦੇ। ਇਸ ਟਾਈਮ ਤੱਕ ਪੁਲਿਸ ਕੋਲ ਸਿਰਫ ਦੋ ਚੀਜ਼ਾਂ ਮੌਜੂਦ ਸੀ, ਇੱਕ ਬਲੂ ਕਲਰ ਦੀ ਮਰਸੀਡੀਜ਼ ਕਾਰ ਤੇ ਦੂਸਰਾ ਉਸ ਦੀ ਨੰਬਰ ਪਲੇਟ। ਇਸ ਨੰਬਰ ਪਲੇਟ ਤੇ ਲਿਖੇ ਹੋਏ ਨੰਬਰ ਨੂੰ ਟਰੇਸ ਕਰਨ ਤੋਂ ਬਾਅਦ ਪੁਲਿਸ ਨੂੰ ਪਤਾ ਚੱਲਦਾ ਹੈ ਕਿ ਇਹ ਕਾਰ ਇਸ ਜਗ੍ਹਾ ਤੋਂ ਤਕਰੀਬਨ ਸਾਢੇ ਸੱਤ ਮੀਲ ਦੀ ਦੂਰੀ ਤੇ ਰਹਿੰਦੀ ਅਠਾਰਾਂ ਸਾਲ ਦੀ ਅਮਨਦੀਪ ਕੌਰ ਦੇ ਨਾਮ ਤੇ ਰਜਿਸਟਰਡ ਹੈ। ਇਸ ਸਾਰੀ ਇਨਵੈਸਟੀਗੇਸ਼ਨ ਦੇ ਵਿੱਚ ਸਵੇਰ ਦੇ ਤਕਰੀਬਨ ਪੰਜ ਵੱਜ ਚੁੱਕੇ ਸੀ, ਤਾਂ ਪੰਜ ਵਜੇ ਪੁਲਿਸ ਇਸ ਨੰਬਰ ਪਲੇਟ ਤੋਂ ਮਿਲੇ ਹੋਏ ਐਡਰੈਸ ਤੇ ਜਾ ਕੇ ਡੋਰਬੈਲ ਵਜਾਉਂਦੀ ਹੈ। ਡੋਰਬੈਲ ਦੀ ਆਵਾਜ਼ ਸੁਣ ਕੇ ਇੱਕ ਪੰਜਾਹ ਸੱਠ ਸਾਲ ਦੀ ਉਮਰ ਦੇ ਤਜਿੰਦਰ ਕੌਰ ਨਾਮ ਦੇ ਔਰਤ ਘਰ ਦਾ ਦਰਵਾਜ਼ਾ ਖੋਲ੍ਹਦੇ ਹਨ। ਪੁਲਿਸ ਇਹਨਾਂ ਨੂੰ ਪੁੱਛਦੀ ਹੈ ਕਿ ਅਮਨਦੀਪ ਕੌਰ ਕੌਣ ਹੈ ਤੇ ਉਹ ਇਸ ਟਾਈਮ ਕਿੱਥੇ ਹੈ। ਪਹਿਲਾਂ ਤਾਂ ਇਹ ਪੁਲਿਸ ਨੂੰ ਇੰਨੀ ਸਵੇਰੇ ਸਵੇਰੇ ਆਪਣੇ ਦਰਵਾਜ਼ੇ ਤੇ ਦੇਖ ਕੇ ਘਬਰਾ ਜਾਂਦੇ ਹਨ, ਪਰ ਫਿਰ ਥੋੜੀ ਜਿਹੀ ਹਿੰਮਤ ਕਰਕੇ ਪੁਲਿਸ ਨੂੰ ਦੱਸਦੇ ਹਨ ਕਿ ਅਮਨਦੀਪ ਕੌਰ ਉਹਨਾਂ ਦੀ ਬੇਟੀ ਦਾ ਨਾਮ ਹੈ ਤੇ ਉਹ ਇਸ ਟਾਈਮ ਘਰ ਦੇ ਅੰਦਰ ਹੀ ਮੌਜੂਦ ਹੈ। ਪੁਲਿਸ ਘਰ ਦੇ ਅੰਦਰ ਐਂਟਰ ਹੁੰਦੀ ਹੈ, ਉਹਨਾਂ ਦੋਨਾਂ ਨੂੰ ਬਿਠਾ ਕੇ ਪੁੱਛਦੀ ਹੈ ਕਿ ਅਮਨਦੀਪ ਦੀ ਕਾਰ ਇੱਥੋਂ ਵੀਹ ਮਿੰਟ ਦੀ ਦੂਰੀ ਤੇ ਅੱਗ ਦੇ ਵਿੱਚ ਜਲਦੀ ਹੋਈ ਮਿਲੀ ਹੈ, ਉਹ ਉੱਥੇ ਕਿਵੇਂ ਪਹੁੰਚੀ ਤੇ ਉਸ ਨੂੰ ਅੱਗ ਕਿਵੇਂ ਲੱਗੀ। ਹਜੇ ਤੱਕ ਪੁਲਿਸ ਕਾਰ ਦੇ ਵਿੱਚੋਂ ਮਿਲੀ ਹੋਈ ਲਾਸ਼ ਬਾਰੇ ਉਹਨਾਂ ਨੂੰ ਕੋਈ ਵੀ ਇਨਫੋਰਮੇਸ਼ਨ ਨਹੀਂ ਦਿੰਦੀ।